ਦੇਸ਼ ਦੀਆਂ ਕਈ ਜੰਗਾਂ ਲੜਨ ਵਾਲੇ ਸਾਬਕਾ ਜਨਰਲ JJ Singh ਨੇ ਲੋਕ ਸਭਾ ਸੀਟ ਖਡੂਰ ਸਾਹਿਬ ਤੋਂ ਆਪਣੀ ਉਮੀਦਵਾਰੀ ਵਾਪਸ ਲੈ ਲਈ ਹੈ ਤੇ ਉਹਨਾਂ ਦਾ ਤਰਕ ਇਹ ਹੈ ਕਿ ਉਹ Paramjit Kaur Khalra, ਜੋ ਕਿ ਪੀਡੀਏ ਦੇ ਉਮੀਦਵਾਰ ਹੈ, ਉਹਨਾਂ ਨੂੰ ਸਮਰਥਨ ਕਰਨਗੇ ਤੇ ਉਹਨਾਂ ਲਈ ਪ੍ਰਚਾਰ ਕਰਨਗੇ। ਸਾਡੇ ਨਾਲ ਜਨਰਲ JJ Singh ਨੇ। JJ Singh ਜੀ, ਜਿਸ ਤਰੀਕੇ ਨਾਲ ਤੁਸੀਂ ਬਹੁਤ ਵੱਡਾ ਫੈਸਲਾ ਲਿਆ, Punjab ਦੇ ਇਤਿਹਾਸ ਦੇ ਵਿੱਚ ਇਸ ਤਰੀਕੇ ਦਾ ਫੈਸਲਾ ਸ਼ਾਇਦ ਘੱਟ ਹੀ ਰਾਜਨੀਤੀ ਦੇ ਨਾਲ ਜੁੜੇ ਹੋਏ ਲੋਕ ਜਾਂ ਉਮੀਦਵਾਰ ਲੈਂਦੇ ਨੇ। ਇਹ ਫੈਸਲਾ ਕੀ ਦਬਾਅ ਦਾ ਫੈਸਲਾ ਸੀ ਜਾਂ ਤੁਹਾਡਾ ਖੁਦ ਦਾ ਕੌਨਸ਼ੀਅਸ ਦਾ ਫੈਸਲਾ ਸੀ?
ਮੈਂ ਕਹਿਣਾ ਆ ਮੇਰੇ ਕੌਨਸ਼ੀਅਸ ਦਾ ਫੈਸਲਾ ਸੀ। ਮੇਰੇ ਮਨ 'ਚ ਆਇਆ ਕਿ ਬਈ ਅਸੀਂ ਦੋਨੋਂ ਜਿਹੜੇ ਅਸੀਂ ਇੱਕ ਸੋਚ ਦੇ ਨਾਲ ਚੱਲਦੇ ਪਏ ਹਾਂ, ਦੋ ਪਾਰਟੀਆਂ ਨੇ, ਭਾਵੇਂ ਅਲੱਗ ਪਾਰਟੀਆਂ ਨੇ, ਪਰ ਸਾਡਾ ਓਬਜੈਕਟਿਵ ਤਾਂ ਇੱਕੋ ਹੀ ਹੈ ਕਿ ਅਸੀਂ ਇਹ ਕਾਂਗਰਸ ਗਵਰਨਮੈਂਟ, ਭ੍ਰਸ਼ਟਾਚਾਰ ਗਵਰਨਮੈਂਟ ਜਿਹੜੀ ਹੈ, ਜਾਂ ਆਪਣੀ ਅਕਾਲੀ ਦਲ ਬਾਦਲ ਜਿਹੜਾ ਧੜਾ ਹੈਗਾ, ਇਹਨਾਂ ਨੂੰ ਖਦੇੜੀਏ, ਠੀਕ ਹੈ। ਤੇ ਉਹਦੇ ਵਾਸਤੇ ਅਸੀਂ ਆਪਸ 'ਚ ਲੜਾਂਗੇ ਤੇ ਸਾਡੀ ਜਿਹੜੀ ਤਾਕਤ ਹੈ ਕਮਜ਼ੋਰ ਹੋ ਜਾਏਗੀ ਤੇ ਉਹਦੇ 'ਚ ਉਹਨਾਂ ਨੂੰ ਫਾਇਦਾ ਹੋਏਗਾ। ਇਸ ਕਰਕੇ ਸਿਆਣਪ ਆਹੀ ਹੈ ਕਿ ਇੱਕ ਨਾ ਇੱਕ ਪਾਰਟੀ ਨੂੰ ਸਟੈਪ ਡਾਊਨ ਕਰਨਾ ਚਾਹੀਦਾ। ਤੇ ਮੈਂ ਆਪਣੇ ਪਾਰਟੀ ਪ੍ਰਧਾਨ ਨੂੰ ਕਿਹਾ ਵੀ ਮੇਰੇ ਮਨ 'ਚ ਇਹੀ ਹੈ ਕਿ ਸਾਡੀ ਰਣਨੀਤੀ 'ਚ ਆਹ ਫਰਕ ਆਉਣਾ ਚਾਹੀਦਾ ਕਿ ਇੱਕ ਧੜਾ ਬੈਠ ਜਾਏ, ਸਟੈਪ ਡਾਊਨ ਕਰੇ ਔਰ ਦੂਜਾ ਫਿਰ ਡਟ ਕੇ ਲੜੇ।
ਜੋ ਅਕਾਲੀ ਦਲ ਦੇ ਲੀਡਰ ਹੈ, ਉਹ ਇਹ ਕਹਿ ਰਿਹਾ ਕਿ ਜੋ ਟਕਸਾਲੀਆਂ ਨੇ ਜਨਰਲ JJ Singh ਦੀ ਗੱਡੀ ਲੀਹ ਤੇ ਚੜ੍ਹਨ ਤੋਂ ਪਹਿਲਾਂ ਹੀ ਲਾਹਤੀ ਹੈ। ਤੁਹਾਡਾ ਕੀ ਕਹਿਣਾ ਇਸ ਤੇ?
ਕੀ ਕਹਿੰਦੇ? ਮੈਂ ਸੁਣਿਆ ਨਹੀਂ।
ਉਹ ਕਹਿੰਦੇ ਕਿ ਜਨਰਲ JJ Singh ਦੀ ਜਿਹੜੀ ਗੱਡੀ ਆ, ਉਹ ਲੀਹ ਤੋਂ ਚੜ੍ਹਨ ਤੋਂ ਪਹਿਲਾਂ ਹੀ ਟਕਸਾਲੀਆਂ ਨੇ ਹੇਠਾਂ ਲਾਹਤੀ, ਯਾਨੀ ਕਿ ਚੋਣਾਂ ਲੜਨ ਤੋਂ ਪਹਿਲਾਂ ਹੀ ਤੁਹਾਡਾ ਨਾਮ ਵਾਪਸ ਲੈਣਾ ਪੈ ਗਿਆ।
ਨਹੀਂ, ਇਹ ਤਾਂ ਫੈਸਲਾ ਅਗਰ ਪ੍ਰਪੋਜ਼ਲ ਮੇਰੇ ਕੋਲੋਂ ਗਿਆ ਤੇ ਉਹ ਕਿਸ ਤਰ੍ਹਾਂ ਕਹਿ ਸਕਦੇ ਨੇ ਕਿ ਅਕਾਲੀਆਂ ਨੇ ਕੀਤਾ? ਮੈਂ ਇਹੀ ਸੁਝਾਅ ਦਿੱਤਾ ਸੀ ਕਿ ਬਈ ਅਸੀਂ ਇਕੱਠ ਹੋ ਜਾਈਏ, ਇਕਜੁੱਟ ਹੋ ਜਾਈਏ ਤੇ ਅਸੀਂ ਲੜੀਏ ਔਰ ਸਾਹਮਣਾ ਕਰੀਏ ਅਕਾਲੀਆਂ ਦਾ ਤੇ ਕਾਂਗਰਸ ਦਾ। ਅਕਾਲੀ ਤੇ ਖੈਰ ਹੈ ਹੀ ਨਹੀਂ, ਬਟ ਕਾਂਗਰਸ ਦਾ ਕਰੀਏ।
ਤੁਸੀਂ ਪ੍ਰਚਾਰ ਹੁਣ ਖਾਲੜਾ ਮੈਡਮ ਨਾਲ ਲਈ ਕਰੋ?
ਹਾਂ, ਮੈਂ ਉਹਨਾਂ ਦੀ ਮਦਦ ਕਰਾਂਗਾ, ਉਹਨਾਂ ਦਾ ਜਿੰਨਾ ਵੀ ਮੇਰਾ ਸਪੋਰਟ ਹੈ ਉਹਨਾਂ ਨੂੰ ਦੇਵਾਂਗਾ।
ਪਟਿਆਲਾ ਦੇ ਵਿੱਚ ਪਹਿਲਾਂ ਵੀ ਤੁਸੀਂ 2017 ਦੇ ਵਿੱਚ ਵਿਧਾਨ ਸਭਾ ਚੋਣਾਂ ਲੜੀਆਂ, ਉਸ ਤੋਂ ਬਾਅਦ ਹਾਰ ਦਾ ਵੀ ਸਾਹਮਣਾ ਕਰਨਾ ਪਿਆ ਤੁਹਾਨੂੰ। ਹੁਣ ਧਰਮਵੀਰ ਗਾਂਧੀ ਪੀਡੀਏ ਦੇ ਉੱਥੋਂ ਜਿਹੜੇ ਉਮੀਦਵਾਰ ਨੇ ਪਟਿਆਲਾ ਤੋਂ ਚੋਣ ਲੜ ਰਹੇ, ਕੀ ਉਹਨਾਂ ਲਈ ਵੀ ਤੁਸੀਂ ਪ੍ਰਚਾਰ ਕਰੋਗੇ ਜਾਂ ਉਹਨਾਂ ਲਈ ਤੁਹਾਡੇ ਕੀ ਵਿਚਾਰ ਹੈ ਇਸ ਟਾਈਮ?
ਆਹੋ ਜੀ, ਮੈਂ ਡੈਫੀਨੇਟਲੀ ਉਹਨਾਂ ਨੂੰ ਪਹਿਲੇ ਵੀ ਸਪੋਰਟ ਦਿੱਤਾ ਹੈ। ਜਦੋਂ ਮੈਂ ਆਇਆ ਸੀ Punjab ਵਿੱਚ ਫਰਵਰੀ 'ਚ, ਮੈਂ ਪਹਿਲਾ ਪ੍ਰੈਸ ਕਾਨਫਰੰਸ ਪਟਿਆਲੇ ਵਿੱਚ ਕੀਤਾ। ਮੈਂ ਚਾਹੁੰਦਾ ਕਿ ਉਹਨਾਂ ਨੂੰ ਮੈਂ ਹੋਰ ਮਜ਼ਬੂਤ ਕਰਾਂ ਤਾਂ ਕਿ ਉਹ ਕਾਮਯਾਬ ਹੋਣ ਔਰ ਜਿੱਤਣ ਆਪਣੀ ਸੀਟ।
ਤਾਂ ਲਗਾਤਾਰ ਜਿਸ ਤਰੀਕੇ ਨਾਲ ਕਈ ਸਾਰੇ ਸਵਾਲ ਉੱਠ ਰਹੇ ਸੀ, ਤਾਂ ਉਹਨਾਂ ਸਵਾਲਾਂ ਦੇ ਅੰਤ ਦੇ ਵਿੱਚ ਇਹੀ ਕਿਹਾ ਜਾ ਰਿਹਾ ਕਿ ਜੋ ਜਨਰਲ JJ Singh ਨੇ, ਸਾਬਕਾ ਆਰਮੀ ਚੀਫ ਨੇ, ਉਹਨਾਂ ਨੇ ਆਪਣਾ ਨਾਮ ਵਾਪਸ ਲੈ ਲਿਆ ਤੇ ਹੁਣ ਉਹਨਾਂ ਨੇ ਖਡੂਰ ਸਾਹਿਬ ਸੀਟ ਤੇ ਉੱਤੋਂ Paramjit Kaur Khalra ਲਈ ਉਹ ਚੋਣ ਪ੍ਰਚਾਰ ਕਰਨਗੇ, ਉਹਨਾਂ ਦੀ ਜਿੱਤ ਲਈ ਕੋਸ਼ਿਸ਼ ਕਰਨਗੇ ਤੇ ਉਹਨਾਂ ਦੇ ਹੱਕ ਦੇ ਵਿੱਚ ਨਿਤਰਨ ਦੀ ਕੋਸ਼ਿਸ਼ ਕਰਨਗੇ। ਹੁਣ ਇਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ। ਕੈਮਰਾਮੈਨ ਜਸਵੀਰ ਮਲਿਕ ਤੇ ਨਾਲ ਰਵਿੰਦਰ ਸਿੰਘ, jagbani, Chandigarh.